ਲੰਘੇ ਕੁਝ ਦਿਨ ਤੋਂ ਸੁਖਜਿੰਦਰ ਰੰਧਾਵਾ ਸੁਰਖੀਆਂ ਦਾ ਹਿੱਸਾ ਬਣਦੇ ਪਏ ਨੇ। ਲਗਾਤਾਰ ਮੀਡੀਆ ਕਵਰੇਜ ਜਿਹੜੀ ਹੈ ਸੁਖਜਿੰਦਰ ਰੰਧਾਵਾ ਦੀ ਕੁਝ ਦਿਨਾਂ ਤੋਂ ਵੱਧਦੀ ਜਾ ਰਹੀ ਹੈ, ਖਾਸ ਕਰਕੇ ਉਸ ਇਨਸੀਡੈਂਟ ਨੂੰ ਲੈ ਕੇ ਜਦੋਂ DC ਆਫਿਸ ਦੇ ਵਿੱਚ DC ਨਾਲ ਹੀ ਉਲਝ ਗਏ। ਸੁਖਜਿੰਦਰ ਰੰਧਾਵਾ ਸਾਫ਼ ਤੌਰ ਤੇ ਕਹਿੰਦੇ ਸੁਣਾਈ ਦਿੱਤੇ ਸੀ ਕਿ ਇਹ ਆਫਿਸ ਕਿਸੇ ਦੇ ਪਿਓ ਦਾ ਨਹੀਂ ਹੈ। ਇੱਥੋਂ ਤੱਕ ਕਿ DC ਨੂੰ ਕਰਪਟ ਤੱਕ ਕਹਿ ਦਿੱਤਾ ਸੁਖਜਿੰਦਰ ਰੰਧਾਵਾ ਨੇ। ਉਹ ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਕੈਦ ਹੋਈ। ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਦਾ ਬਿਆਨ ਵੀ ਕੈਦ ਹੋਇਆ। ਉਸ ਤੋਂ ਬਾਅਦ DC ਦਾ ਬਿਆਨ ਵੀ ਸਾਹਮਣੇ ਆਇਆ। ਸੁਖਜਿੰਦਰ ਰੰਧਾਵਾ ਲੰਘੇ ਕੱਲ ਵਿਵਾਦਾਂ ਦੇ ਵਿੱਚ ਰਹੇ ਨੇ, ਜਾਂ ਕਹਿ ਦਈਏ ਕਿ ਵਿਵਾਦ ਉਹਨਾਂ ਦੇ ਵੱਲੋਂ ਪੈਦਾ ਕਰ ਦਿੱਤੇ ਗਏ। ਖੈਰ, ਸੁਖਜਿੰਦਰ ਰੰਧਾਵਾ ਆਪਣੇ ਸ਼ਾਰਟ ਟੈਂਪਰ ਵਾਸਤੇ ਜ਼ਰੂਰ ਜਾਣੇ ਜਾਂਦੇ ਨੇ। ਉਹ ਲਗਾਤਾਰ ਗਰਮ ਲੋਹੇ ਤੇ ਸੋਟਾ ਮਾਰਨ ਵਾਲੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਇਸ ਦੇ ਬਾਵਜੂਦ ਸੁਖਜਿੰਦਰ ਰੰਧਾਵਾ ਸਿਆਸਤਦਾਨ ਵੀ ਨੇ, ਉਹਨਾਂ ਨੂੰ ਮੌਕਾ ਸਾਂਭਣਾ ਵੀ ਆਉਣਾ ਚਾਹੀਦਾ ਹੈ, ਇਹ ਕੁਝ ਬੁੱਧੀਜੀਵੀ ਜ਼ਰੂਰ ਕਹਿੰਦੇ ਨੇ। ਇਸ ਦੇ ਬਾਵਜੂਦ ਸੁਖਜਿੰਦਰ ਰੰਧਾਵਾ ਨੇ ਲੰਘੇ ਕੱਲ ਜੋ ਕੀਤਾ, ਜਾਂ ਕਹੀਏ ਕਿ ਸੁਖਜਿੰਦਰ ਰੰਧਾਵਾ ਦੇ ਨਾਲ ਲੰਘੇ ਕੱਲ ਜੋ ਹੋਇਆ, ਉਹ ਹਰ ਕਿਸੇ ਨੇ ਦੇਖਿਆ। ਦੂਜੇ ਪਾਸੇ ਸੁਖਜਿੰਦਰ ਰੰਧਾਵਾ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ, ਇੱਕ ਹੋਰ ਵੀਡੀਓ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹ ਸੁਖਬੀਰ ਸਿੰਘ ਬਾਦਲ ਦੇ ਮੁਖਾਤਬ ਹੋ ਕੇ ਕੁਝ ਗੱਲਾਂ ਕਰਦੇ ਸੁਣਾਈ ਦਿੱਤੇ ਨੇ। ਸੁਖਜਿੰਦਰ ਰੰਧਾਵਾ ਨੇ ਸੁਖਬੀਰ ਸਿੰਘ ਬਾਦਲ ਦਾ ਨਾਮ ਲੈ ਕੇ ਹੱਥ ਕਿਉਂ ਜੋੜ ਲਏ? ਕਿਉਂ ਸੁਖਬੀਰ ਸਿੰਘ ਬਾਦਲ ਨੂੰ ਕਹਿ ਕੇ ਹੱਥ ਜੋੜਦੇ ਨੇ ਸੁਖਜਿੰਦਰ ਰੰਧਾਵਾ? ਆਖਿਰਕਾਰ ਸੁਖਬੀਰ ਸਿੰਘ ਬਾਦਲ ਦੇ ਮੁਖਾਤਬ ਹੋ ਕੇ ਇਹੋ ਜਿਹਾ ਕੀ ਬੋਲ ਰਹੇ ਸੀ ਜਿਹਦੇ ਦਰਮਿਆਨ ਉਹਨਾਂ ਨੂੰ ਐਵੇਂ ਹੱਥ ਜੋੜ ਕੇ ਬਹਿਣਾ ਪੈ ਗਿਆ? ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਔਰ ਮੇਰਾ ਖਿਆਲ ਹੈ ਕਿ ਮੇਰੇ ਤੋਂ ਸਿਵਾਏ ਕੋਈ ਕਾਂਗਰਸੀ ਇਹ ਗੱਲ ਨਹੀਂ ਕਹਿੰਦਾ। ਮੈਂ ਪੰਜਾਬ ਦੀ ਬਿਹਤਰੀ ਲਈ ਇਹ ਕਹੂੰਗਾ ਕਿ ਸੁਖਬੀਰ ਸਿਆਂ, ਕਿਰਪਾ ਕਰਕੇ akalidal ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ ਆ, ਤੇ akalidal ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ ਜਿਹੜਾ ਪੰਜਾਬ 'ਚ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ। ਆ ਬੈਠੇ ਨੇ ਲਾਗੇ ਸੱਚਰ ਸਾਹਿਬ। ਸੱਚਰ ਸਾਹਿਬ, ਤੁਹਾਡੀ ਜਿਹੜੀ ਚੀਫ ਖਾਲਸਾ ਦੀਵਾਨ ਆ, ਉਹਦੇ ਵਿੱਚ RSS ਨੇ ਸਿੱਧੇ ਰੂਪ 'ਚ ਇਲੈਕਸ਼ਨ ਲੜੀ ਕਿ ਨਹੀਂ ਲੜੀ?
ਬਿਲਕੁਲ।
ਜਿੱਦਣ ਸਾਡੀ ਸਿੱਖ ਆਰਗੇਨਾਈਜੇਸ਼ਨ ਇੰਸਟੀਟਿਊਸ਼ਨ ਹੈ ਜਿਹੜੀ, ਉਹਦੇ 'ਚ RSS ਜਿੱਦਣ ਦਖਲ ਦੇਗੀ ਤੇ ਸਿੱਖੀ ਦਾ ਘਾਣ ਹੋ ਜਾਏਗਾ। ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ RSS ਜਿਹਨੂੰ ਰਾਸ਼ਟਰੀ ਸਿੱਖ ਸੰਗਤ ਕਹਿੰਦੇ ਨੇ, ਉਹ ਸਿੱਖੋ ਬਾਜੋ। ਬੇਸ਼ੱਕ akalidal ਮਾੜਾ ਗੋਲਕ ਚੋਰ ਆ, ਪਰ ਉਹ ਗੁਰੂ ਦੇ ਬਰਖਲਾਫ ਨਹੀਂ ਜਾਣਾ। ਮੈਂ ਕਾਂਗਰਸੀ ਹਾਂ, ਮੈਂ ਉਹਨਾਂ ਦੇ ਬਹੁਤ ਬਰਖਲਾਫ ਹਾਂ। sukhbirbadal ਸਿਰਫ ਬਿਜ਼ਨਸ ਕਰ ਰਿਹਾ, ਪਰ akalidal ਨੂੰ ਡੋਬ ਰਿਹਾ। ਇਹਦੇ 'ਚ ਸੋਚਣਾ ਪਏਗਾ। ਮੈਂ ਇਹਨਾਂ ਸਾਰਿਆਂ ਨੂੰ ਜਿਹੜੇ ਕਹਿੰਦੇ ਆ ਨਾ, ਉਹ ਪੰਜ ਸੱਤ ਜਾਣੇ ਇਕੱਠੇ ਹੋਏ ਆ, ਉਹ ਇਕੱਠੇ ਹੋ ਕੇ ਬਾਦਲ ਬਾਅਦ 'ਚ ਮਾਰ ਲਿਓ, ਪਹਿਲਾਂ ਸਿੱਖੀ ਬਚਾ ਲਓ।